ਸਤਿ ਸ਼੍ਰੀ ਅਕਾਲ ਦੋਸਤੋ, ਸਕੂਲਾਂ ਦੇ ਵਿੱਚ ਜੋ ਤਿੰਨ ਛੁੱਟੀਆਂ ਨੂੰ ਲੈ ਕੇ ਵੱਡੀ ਖਬਰ ਆਈ ਹੈ, ਉਹ ਸਾਰੀ ਖਬਰ ਤੁਹਾਨੂੰ ਦੱਸਾਂਗੇ। ਦੋਸਤੋ, ਤੁਸੀਂ ਚੈਨਲ ਤੇ ਜੇਕਰ ਹੁਣੇ-ਹੁਣੇ ਨਵੇਂ ਜੁੜੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦਿੱਤੇ ਘੰਟੀ ਦੇ ਬਟਨ ਨੂੰ ਪ੍ਰੈਸ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਦਰਅਸਲ ਪੰਜਾਬ ਦੇ ਜੋ ਵਿੱਚ ਤਿੰਨ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ। ਇਹ ਛੁੱਟੀ ਜੋ ਹੈ ਦੋਸਤੋ, ਪਹਿਲੀ ਛੁੱਟੀ ਅੱਠ ਅਪ੍ਰੈਲ ਦੀ ਹੈ, ਕਿਉਂਕਿ ਅੱਠ ਅਪ੍ਰੈਲ ਨੂੰ ਜੋ ਕਿ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਵਸ ਹੈ, ਸੂਬੇ ਭਰ ਵਿੱਚ ਮਨਾਇਆ ਜਾਣਾ ਹੈ, ਜਿਸ ਦੇ ਚੱਲਦਿਆਂ ਸਰਕਾਰ ਨੇ ਇਸ ਛੁੱਟੀ ਦਾ ਐਲਾਨ ਕੀਤਾ ਹੈ। ਉੱਥੇ ਹੀ ਦੋਸਤੋ, ਗਿਆਰਾਂ ਤਰੀਕ ਯਾਨੀ ਕਿ ਵੀਰਵਾਰ ਨੂੰ ਈਦ ਹੈ ਅਤੇ ਬਾਰਾਂ ਤਰੀਕ ਨੂੰ ਵਿਸਾਖੀ ਦਾ ਤਿਉਹਾਰ ਹੈ ਦੋਸਤੋ, ਜਿਸ ਦੇ ਚੱਲਦਿਆਂ ਇਹ ਜੋ ਛੁੱਟੀਆਂ ਹਨ, ਇਹ ਤਿੰਨ ਛੁੱਟੀਆਂ ਇੱਕ ਇਸ ਹਫ਼ਤੇ ਰਹਿਣ ਵਾਲੀਆਂ ਨੇ ਦੋਸਤੋ, ਜਿਸ ਦੇ ਕਾਰਨ ਸਕੂਲ, ਕਾਲਜ, ਵਿੱਦਿਅਕ ਅਦਾਰੇ ਅਤੇ ਹੋਰ ਸਰਕਾਰੀ ਅਦਾਰੇ ਹਨ ਜੋ ਉਹ ਬੰਦ ਰਹਿਣਗੇ। ਸਕੂਲਾਂ ਨਾਲ ਜੁੜੀ ਕੋਈ ਵੀ ਖਬਰ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ।